ਆ ਵੀ ਬਾਈ ਚਮਕੌਰ ਦੀ। ਬਾਈ ਚਮਕੌਰ ਕਹਿੰਦਾ ਵੀ ਮੈਂ ਬਹੁਤ ਤੇਜ਼ ਐ, ਤੇ ਗਾਹਾਂ ਭਰਜਾਈ ਕਹਿੰਦੀ ਮੈਂ ਵੀ ਬਹੁਤ ਤੇਜ਼ ਐ। ਇਹਨੇ ਕੀ ਕਰਿਆ ਬਾਈ, ਗੱਡੀ ਲਿਆਂਦੀ।
ਭੋਲੇ ਦਾ ਨਾਂ ਕਹਿੰਦਾ।
ਇਹਨੇ ਗੱਡੀ ਲਿਆਂਦੀ, ਕਹਿੰਦਾ ਵੀ ਗੱਡੀ ਤੇ ਜਾਣਾ ਹੋਊਗਾ, ਸਵੇਰੇ ਕੱਪੜਾ ਮਾਰਨਾ ਪਊਗਾ, ਧੋਣੀ ਪਊਗੀ, ਕਿਉਂ ਨਾ ਆਪਾਂ ਇਹਦੇ ਨਾਂ ਕਰਵਾ ਦਿੰਦੇ ਆ। ਇਹਨੇ ਗੱਡੀ ਭਾਈ ਉਹਦੇ ਨਾਂ ਕਰਵਾਤੀ, ਕਹਿੰਦਾ ਲੈ ਗੱਡੀ ਕਰਾਤੀ ਤੇਰੇ ਨਾਂ, ਤੇ ਹੁਣ ਇਹਨੂੰ ਧੋਣਾ ਤੇ ਸਾਫ਼ ਕਰਨਾ ਤੇਰੀ ਜ਼ਿੰਮੇਵਾਰੀ ਹੈ। ਕਹਿੰਦੀ ਵੀ ਠੀਕ ਹੈ। ਉਹ ਇੱਕ ਦਿਨ ਸਵੇਰੇ ਸਵੇਰੇ ਗਿਆ, ਮੈਂ ਕਿਹਾ ਬਾਈ ਚਮਕੌਰ ਆ ਕੀ, ਵੀ ਉਹ ਕਿਵੇਂ ਗੱਡੀ ਧੋਈ ਜਾਂਦੇ ਆ? ਕਹਿੰਦਾ ਆਪਾਂ ਨੇ ਬਹੁਤ ਸਕੀਮ ਖੇਡੀ ਆ। ਮੈਂ ਕਿਹਾ ਕੀ? ਕਹਿੰਦਾ ਆਪਾਂ ਗੱਡੀ ਇਹਦੇ ਨਾਂ ਕਰਾਤੀ ਤੇ ਕਹਿੰਦਾ ਹੁਣ ਇਹ ਆਪੇ ਕੱਪੜਾ ਮਾਰਦੀ ਆ, ਆਪੇ ਧੋਂਦੀ ਆ, ਆਪਾਂ ਜਿੱਧਰ ਜਾਣਾ ਬਹਿ ਕੇ ਤੁਰ ਜੀਦਾ। ਉਹ ਕਿਵੇਂ? ਕਹਿੰਦੀ ਮੈਂ ਇੱਕ ਦਿਨ ਸਾਰੇ ਰਸੋਈ ਦੇ ਭਾਂਡੇ ਚੱਕੇ, ਸਾਰਿਆਂ ਦੇ ਨਾਂ ਇਹਦਾ ਲਿਖਾ ਲਿਆ। ਕਹਿੰਦੀ ਹੁਣ ਰਸੋਈ ਵਾਲੇ ਭਾਂਡੇ ਇਹ ਧੋਂਦਾ ਹੁੰਦਾ, ਕਹਿੰਦੀ ਮੈਨੂੰ ਵੀ ਕੋਈ ਫਿਕਰ ਨਹੀਂ। ਸੋ ਕਈ ਵਾਰੀ ਇਹ ਹੁੰਦਾ ਕਿ ਅਕਸਰ ਜਿਹੜੇ ਅਸੀਂ ਕੰਮ ਨਹੀਂ ਵੀ ਕਰੇ ਹੁੰਦੇ ਨਾ, ਉਹ ਵੀ ਸਾਡੇ ਸਿਰ ਮਹਿਕਮਾ ਪਾ ਦਿੰਦਾ। ਤੁਹਾਨੂੰ ਪਤਾ ਹੀ ਹੈ ਵੀ ਕਿਹੜਾ ਮਹਿਕਮਾ ਪਾਉਂਦਾ। ਇੱਕ ਵਾਰੀ ਕੀ ਹੋਇਆ ਵੀ ਚਾਣਚੱਕ ਮਤਲਬ ਕਿ ਨਾਕੇ ਤੇ ਫੜ ਲਿਆ, ਕਹਿੰਦੇ ਵੀ ਇਹਨੂੰ ਥਾਣੇ 'ਚ ਲੈ ਜਾਓ, ਫਲਾਨੀ ਚੋਰੀ ਨਹੀਂ ਲੱਭੀ। ਲਓ ਜੀ ਥਾਣੇ 'ਚ ਲੈ ਜਾਂਦੇ ਆ, ਕਹਿੰਦੇ ਵੀ ਮੁਨਸ਼ੀ ਨੂੰ ਪੁੱਛਦਾ ਥਾਣੇਦਾਰ ਵੀ, ਕਹਿੰਦਾ ਕਿਆ ਚੋਰੀ ਲੱਭੀ? ਕਹਿੰਦਾ ਨਾ ਜੀ। ਕਹਿੰਦਾ ਬੰਦਾ ਫੜ ਕੇ ਲਿਆਂਦਾ, ਕਹਿੰਦਾ ਪਾ ਦੇ ਇਹਦੇ ਤੇ। ਮੈਂ ਕਿਹਾ ਪਾ ਦਿਓ ਭਾਈ, ਹੁਣ ਫਸੇ ਆ ਤਾਂ ਹੁਣ ਕਹੀਏ ਕੀ। ਉਹਨਾਂ ਨੂੰ ਦੂਜੇ ਪਾਸਿਓਂ ਆਏ, ਕਹਿੰਦੇ ਵੀ ਉਹ ਫਲਾਨੇ ਪਿੰਡ ਕਹਿੰਦਾ ਆਖੇ ਇੱਕ ਠੱਗੀ ਜਿਹੀ ਮਾਰ ਗਿਆ ਸੀ, ਉਹ ਬੰਦਾ ਲੱਭਿਆ? ਕਹਿੰਦੇ ਲੱਭਿਆ ਨਹੀਂ। ਕਹਿੰਦੇ ਆ ਬੰਦਾ ਲਿਆਂਦਾ, ਉਹ ਵੀ ਕੇਸ ਇਹ ਤੇ ਪਾ ਦਿਓ। ਤੀਜਾ ਇੱਕ ਹੋਰ ਕਾਂਡ ਹੋ ਗਿਆ, ਕਹਿੰਦਾ ਵੀ ਉਹ ਬੰਦਾ ਲੱਭਿਆ? ਕਹਿੰਦੇ ਨਹੀਂ ਲੱਭਿਆ। ਕਹਿੰਦਾ ਉਹ ਵੀ ਆ ਮੱਲ੍ਹੀ ਤੇ ਪਾ ਦਿਓ। ਇੰਨੇ ਨੂੰ ਇੱਕ ਬੰਦਾ ਮੁਲਾਜ਼ਮ ਆ ਜਿਹੜਾ, ਉਹ ਡੱਬਾ ਲੱਡੂਆਂ ਦਾ ਚੱਕੀ ਆਵੇ ਤੇ ਕਹਿੰਦੇ ਜੀ ਆਹ ਲਓ ਜੀ ਲੱਡੂ। ਕਹਿੰਦੇ ਕਾਹਦੇ? ਕਹਿੰਦੇ ਥਾਣੇਦਾਰ ਸਾਹਿਬ ਦੇ ਮੁੰਡਾ ਹੋਇਆ। ਉਹ ਮੈਂ ਕਿਹਾ ਭਰਾਵਾ ਬਿਨਾਂ ਪੁੱਛੇ ਇਹ ਵੀ ਕੇਸ ਮੇਰੇ ਤੇ ਪਾ ਦਿਓ, ਕਾਹਨੂੰ ਐਵੇਂ ਕੁੱਟ ਕੇ ਪਾਉਣਾ ਕਿਤੇ। ਸੋ ਗੱਲ ਅਗਲੀ ਕਰਨ ਲੱਗਿਆ ਕਿ ਮੇਰੀ ਸਭ ਤੋਂ ਪਹਿਲੀ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਮੈਂ ਲਾਲੇ ਨੂੰ ਸੌਦੇ ਲਿਖਾਏ ਸੀ, ਤੇ ਉਹ ਸੌਦਿਆਂ ਦੀ ਲਿਸਟ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਵੀ ਸੇਠ ਦੀ ਦੁਕਾਨ ਤੇ ਜਾਣਾ, ਮੈਂ ਕਿਹਾ ਸੇਠਾ ਸੌਦੇ ਲਿਖ ਕੇ ਰੱਖ, ਅੱਗੇ ਲੈ ਆਵਾਂ ਤੇ ਪਾ ਦੀਂ। ਕਹਿੰਦਾ ਲਿਖਾ। ਮੈਂ ਕਿਹਾ ਸੇਠਾ ਪਾਈਆ ਦੇ ਦੇ ਧਨੀਆ ਜੀਰਾ 5 ਰੁਪਈਆਂ ਦੀ, ਗੂੰਦ ਕਤੀਰਾ 2 ਰੁਪਈਆਂ ਦੀ, ਛੋਟੀ ਲਾਚੀ ਫੱਟੀ ਪੋਚਣ ਵਾਲੀ ਮਿਰਚ, ਕਾਲੀਆਂ ਮਿਰਚਾਂ, ਗਰਮ ਮਸਾਲਾ ਥੋੜਾ ਦੇ ਦੇ, ਲੂਣ ਵੀ ਕਾਲਾ, ਚੰਗੀ ਹਲਦੀ, ਲੂਣ ਤੇ ਮਿਰਚਾਂ ਚਾਰ ਪਾਉਣ ਨੂੰ ਦੇ ਦੀਂ ਸਿਰਕਾ, ਤੇ ਮੋਟੀ ਖੰਡ ਤੇ ਹਾਣਾ ਵੇੜੇ ਜਵੈਣ ਵਾਲੇ ਚੰਗੇ ਜਿਹੜੇ ਪਾਈਆ ਪਾਈਆ ਸਾਰੇ ਪਾ ਦੇ, ਚੰਗੇ ਪੈਕਟ ਚਾਹ ਦੇ ਪਾ ਦੇ। ਦੇ ਸੌਦੇ ਲਾਚੀ ਦਾਣਾ ਦਲੀਆਂ ਵਾਲਾ ਨਾਲੇ ਦਾਣਾ ਸੁੱਕੇ ਮੇਵੇ ਨਾਲ ਬਨਕਸ਼ਾ ਰਿਉੜੀ ਚੰਗੀ ਹੋਵੇ ਖਸਤਾ, ਤੇ ਬਿਸਕੁਟਾਂ ਦਾ ਪੈਕਟ ਵਧੀਆ, ਸਰੋਂ ਤੇਲ ਦਾ ਨਾਲੇ ਵਧੀਆ, ਕਿਲੋ ਸਾਬਣ ਬਿੱਲੀ ਮਾਰਕਾ, ਇੱਕ ਡੱਬਾ ਲਾ ਦੇਈ ਚਾਰ ਦਾ। ਨਹਾਉਣ ਨੂੰ ਸਾਬਣ ਦੇ ਦੇ ਨਿਰਮਾ ਛੇਤੀ ਦੇ ਦੇ, ਲਾਵੀਂ ਚਿਰ ਨਾ ਕਿਲੋ ਕੁ ਪਾ ਦੀਂ ਦੇਸੀ ਘਿਓ ਦਾ, ਚੰਗਾ ਮੁਰੱਬਾ ਦੇ ਦੀਂ ਸਿਓ ਦਾ, ਤੇ ਮੂੰਗਫਲੀ ਗੁੜਗੱਚਕ ਨਾਲੇ ਕਿਲੋ ਕੁ ਪਾ ਦੀਂ ਛੋਲੇ ਕਾਲੇ ਚੰਗੇ ਪਾ ਦੀਂ ਕਾਬਲੀ ਛੋਲੇ ਲੱਡੂਆਂ ਵਾਲਾ ਰੰਗ ਦੋ ਤੋਲੇ।
ਆਟੇ ਦੀ ਥੈਲੀ ਕਿਲੋ ਕਮੈਦਾ ਪਹਿਲੀ ਵਾਲੀ ਜਮਾਤ ਦਾ ਕਹਿੰਦਾ 5 ਰੁਪਏ ਦੇ ਦਹੀਂ ਛੁਹਾਰੇ ਸੌਦੇ ਕਰਕੇ ਪਾ ਦੀ ਸਾਰੇ, ਤੇ ਇੱਕ ਦਰਜਨ ਤੂੰ ਦੇ ਦੀ ਡੱਬੀਆਂ ਚਾਹ ਚ ਪਾਉਣ ਨੂੰ ਲੈਚੀਆਂ ਵੱਡੀਆਂ ਪਾਈਆ ਮੂੰਗਫਲੀ ਦੀਆਂ ਗਿਰੀਆਂ ਨਾਲੇ ਸੋਇਆਬੀਨ ਦੀਆਂ ਬੜੀਆਂ। ਇੱਕ ਝਾੜੂ ਦੇ ਰੀਟਾ ਚੱਪਲਾਂ ਦੋ ਜੋੜੇ ਨਾਲ ਦੇ ਦੀ ਬੱਦਰਾ ਪਾਈਆ ਨਿੰਬੂ ਲਸਣ ਦੀ ਗੰਢੀ ਸਕੈਸ਼ ਦੀ ਬੋਤਲ ਦੇ ਦੇ ਚੰਗੀ, ਤੇ 2 ਕਿਲੋ ਪਾ ਚਣੇ ਕਾਬਲੀ ਮੂੰਗੀ ਮਸਰੀ ਦੀ ਦਾਲ ਵੀ ਕਾਸਟਿਕ ਸੋਡਾ ਮੀਟ ਮਸਾਲਾ ਤੇ ਹਰੀ ਸੰਦਾ ਚੰਗਾ ਤਾਜ਼ਾ। ਕਹਿੰਦਾ ਪੰਜਾਂ ਦੀ ਇੱਕ ਦੇ ਦੇ ਵਾਪਰ ਆਈਸਕ੍ਰੀਮ ਦਾ ਨਾਲੇ ਪਾਊਡਰ ਤੇ 5.25 ਦੇ ਦਹੀਂ ਪਤਾਸੇ ਸੌਦੇ ਗਿਣ ਕੇ ਰੱਖ ਦੇ ਪਾਸੇ ਭੁਜਿਆ ਦੇ ਦੀ ਬੀਕਾਨੇਰੀ ਮਿੱਠੀਆਂ ਪਕੌੜੀਆਂ ਨਾਲੇ ਚ ਥੋੜੀ ਸੇਠਾ ਕਰ ਲਾ ਕਾਲੀ ਗਵਾਚ ਰਹਿ ਗਈ ਇੱਕ ਸ਼ਾਹੀ ਦੀ ਕਾਲੀ ਤੇ ਨੀਲਾ ਥੋਥਾ ਫਰਨੈਲ ਦੀ ਗੋਲੀ ਡੱਬ ਵਾਲ ਦੀ ਖਲ ਦੀ ਬੋਰੀ ਕਲੌਂਜੀ ਦੇ ਨਾਲ 7 ਨਿੰਬੂ ਦਾ ਜਵਾਕਾਂ ਲਈ ਨਾਲ ਦਹੀਂ ਰੂੰਗਾ ਪਾਈਆ ਖਸਖਾ ਤੇ ਫਰਕ ਦੀ ਡੋਰ ਵਾਲੀ ਇੱਕ ਦਹੀਂ ਚ ਰੱਖਣੀ ਤੇ ਬੱਲਬ ਦਹੀਂ ਇੱਕ 100 ਵਾਰ ਦਾ ਤੋਲਾ ਦੇ ਦੀ ਰੰਗ ਕਾਰ ਦਾ ਅੰਡਰਵੀਅਰ ਬਨੈਣ ਚਿੱਟੀ ਉਹ ਲਾਸਟ ਨਾ ਕਿਤੇ ਜਾਵੇ ਖਿੱਚੀ ਤੇ ਮੰਜਣ ਬੋਠੇ ਸੁਰਮਾ ਕਾਲਾ ਸੌਦਾ ਤਾਂ ਕੋਈ ਹੈ ਨਹੀਂ ਬਾਹਲਾ ਗੁੱਗਲ ਸਪਾਰੀ ਤੇ ਅਲਾ ਰੋਟ ਵੀ ਚੰਗੇ ਮਗ ਨਾਲ ਦਹੀਂ ਖਰੋਟ ਵੀ ਮੁਸ਼ਕਪੂਰ ਤੇ ਮੰਜੇ ਰੀਠੇ ਛੋਟਾ ਕੰਘਾ ਪਾਉਣ ਨੂੰ ਖੀਸੇ। ਕਹਿੰਦਾ ਸੁੱਕੇ ਔਲੇ ਸੁੰਢ ਤੇ ਇਮਲੀ ਸੌਦੇ ਪਾਉਣ ਤੋਂ ਪਹਿਲਾਂ ਗਿਣ ਲਈ। ਨਾਈਸਲ ਦਾ ਪੁੱਤ ਪਾਊਡਰ ਲਾ ਲਾ ਸਵਾ ਕਮੀਜ਼ ਰੀਬਨ ਕਾਲਾ ਸਿਰ ਦੀਆਂ ਸੂਈਆਂ ਦਾ ਇੱਕ ਪੱਤਾ ਪੇਪਰ ਦੇਣ ਵਾਲਾ ਇੱਕ ਫੱਟਾ ਤੇ ਬਾਲ ਪੈਨ ਤੇ ਪੈਨਸਲ ਕਾਲੀ ਬੈਟਰੀ ਦੇ ਦੇ ਸੈੱਲਾਂ ਵਾਲੀ। ਲਾਈਨਦਾਰ ਦੇ ਹਿਸਾਬ ਦੀ ਕਾਪੀ ਮਿਸ਼ਰੀ ਲੱਗਦਾ ਰਹਿ ਗਈ ਬਾਕੀ 100 ਪਿੰਡ ਦੇ ਨਾਲੇ ਬਰਨਾ ਰਾਜਮਾ ਦੇ ਕਿਲੋ ਹਰਾ ਅਨਾਰਦਾਨਾ ਤੇ ਪਿਸਤਾ ਸੌਂਗੀ ਦੇ ਦੀ ਚਿੱਪਾ ਮਿੱਠਾ ਸੋਡਾ ਰਸਨਾ ਦੀ ਡੱਬੀ ਤੇ ਬੂਟ ਪਾਲਿਸ਼ ਦੀ ਚੰਗੀ ਡੱਬੀ ਸੂਈ ਕਧੂਈ ਤੇ ਪਰਦਾ ਲੱਛਾ 10 ਗ੍ਰਾਮ ਤੂੰ ਦੇ ਦੀ ਇਕੱਠਾ। ਸਾਬੂਦਾਨਾ ਕਲਮੀ ਸ਼ੋਰਾ ਜਰਦਾ ਵੇਸਣ ਦਾਤਨ ਕੌੜਾ ਸਾਬਤ ਮੂੰਗੀ ਤਲੇ ਹੋ ਛੋਲੇ ਉਹ ਲਿਖ ਲੈ ਸੌਦੇ ਜੋ ਵੀ ਬੋਲੇ ਕਿਲੋ ਸ਼ੱਕਰ ਕਿਲੋ ਗੁੜ ਬਈ ਤੇ ਰਹਿ ਨਾ ਜਾਵੇ ਸੇਠਾ ਥੁੜ ਬਈ। ਇੱਕ ਨਛਾਤਰ ਸੂਜੀ ਪਾ ਦੀ ਸੌਦਾ ਨਾ ਕੋਈ ਮਹਿੰਗਾ ਲਾ ਦੀ ਝਾੜੂ ਲਾਉਣ ਵਾਲਾ ਇੱਕ ਪੋਚਾ ਵਧੀਆ ਦੇ ਦੀ ਕਰੀ ਨਾ ਧੋਖਾ ਤੇ ਛੇਤੀ ਪਾ ਦੀ ਚਾਵਲ ਸੇਲਾ ਟਾਈਮ ਕੋਲ ਹੈ ਨਹੀਂ ਵਿਹਲਾ ਆਹੀ ਸਮਾਨ ਹੁਣ ਪਾ ਦੇ ਚੱਲ ਤੂੰ ਫੇਰ ਵੇਖਾਂਗੇ ਬਾਕੀ ਕੱਲ ਨੂੰ ਤੇ ਸੌਦੇ ਲੈ ਜੂ ਕੱਲ ਨੂੰ ਬਾਕੀ shamsher malhi ਨੂੰ ਦਿਓ ਜੇ ਮਾਫੀ। ਲਓ ਜੀ ਸੌਦੇ ਲੈ ਕੇ ਜਦੋਂ ਘਰੇ ਆਉਣਾ ਤੇ ਘਰ ਦਾ ਸਮਾਨ ਹੈ ਜਿਹੜਾ ਚੋਰ ਚੋਰੀ ਕਰਕੇ ਲੈ ਗਏ। ਘਰ ਵਾਲੀ ਕਹਿੰਦੀ ਵੀ ਸਮਾਨ ਤਾਂ ਚੋਰ ਚੋਰੀ ਕਰਕੇ ਲੈ ਗਏ ਤੇ ਇਹ ਵੀ ਲੱਗਦੇ ਹੱਥ ਹੁਣ ਰੌਟ ਲਿਖਾਇਆ। ਥਾਣੇ 'ਚ ਗਏ, ਮੁਨਸ਼ੀ ਕਹਿੰਦਾ ਵੀ ਮੱਲੀ ਥਾਣੇ 'ਚ ਕਿਵੇਂ? ਉਹ ਮੈਂ ਕਿਹਾ ਸਰ ਜੀ ਚੋਰ ਸਾਡੇ ਨੇ ਚੋਰੀ ਕਰਕੇ ਸਾਰਾ ਕੁਝ ਨੇ ਹੂੰਝ ਕੇ ਧਰ ਕੇ ਭਾਂਡੇ ਵੀ ਨਹੀਂ ਛੱਡੇ ਆਉਣਾ, ਸੂਟ ਦੇ ਗਹਿਣੇ ਕੱਢੇ ਆਉਣਾ, ਘਰ ਵਾਲੀ ਦੀ ਸੁਰਖੀ ਬਿੰਦੀ ਉਹ ਵੀ ਫਿਰਦੀ ਗਾਲਾਂ ਦਿੰਦੀ ਤੇ ਬੱਠਲ ਬਾਲਟੀ ਟੱਲ ਸਰੀਤਾ ਆਟੇ ਵਾਲਾ ਨਾਲੇ ਪੀਪਾ ਚਾਹ ਵਾਲੀ ਥਰਮੋਸ਼ ਤੇ ਕੜਛੀ ਤੇ ਉਹ ਵੀ ਹਾਲੇ ਨਹੀਂ ਸੀ ਵਰਤੀ। ਕੰਮ ਥੋੜਾ ਜਿਹਾ ਛੇਤੀ ਦਾ ਹੈ, ਲੱਗਦਾ ਹੈ ਕਿ ਭੇਤੀ ਦਾ ਹੈ। ਉਹ ਕਹਿੰਦਾ ਯਾਰ ਪੁਲਿਸ ਨੂੰ ਤਾਂ ਧਰਨਿਆਂ ਤੋਂ ਵਿਹਲ ਨਹੀਂ ਹੁੰਦੀ ਵੀ ਸੰਭਾਲ ਕੇ ਰੱਖਣਾ ਸੀ। ਮੈਂ ਕਿਹਾ ਮੁਨਸ਼ੀ ਤੁਸੀਂ ਲਿਖ ਲਓ ਪਰਚਾ, ਜੋ ਬਣੂ ਮੈਂ ਦੇ ਦੂੰ ਖਰਚਾ, ਪਰ ਤੁਸੀਂ ਇਹ ਫੜ ਲਓ ਬੰਦੇ ਕਰਦੇ ਜਿਹੜੇ ਮਾੜੇ ਧੰਦੇ, ਜੁੱਤੀ ਚੱਪਲ ਅਤੇ ਜਰਾਬਾਂ ਸਭ ਕੁਝ ਲੈ ਕੇ ਵਾਂਗ ਨਵਾਬਾਂ। ਕਹਿੰਦਾ ਕੁੱਤਿਆਂ ਵਾਲੀ ਬੋਰੀ ਲੈ ਕੇ ਸਮਾਨ ਉਹ 'ਚ ਪਾ ਕੇ ਲੈ ਗਏ, ਚਟਨੀ ਵਾਲਾ ਕੂੜਾ ਲੈ ਗਏ, ਫੇਰ ਕੇ ਸਾਰਾ ਹੂੰਝਾ ਲੈ ਗਏ ਤੇ ਜਵਾਕਾਂ ਵਾਲੇ ਪੋਤੜੇ ਦੇ ਉੱਤੇ ਰੁਮਾਲ ਸਮਝ ਕੇ ਲੈ ਗਏ ਖੋਕੇ। ਉਹ ਕਹਿੰਦਾ ਯਾਰ ਤੂੰ ਐਂ ਦੱਸ ਵੀ ਸਮਾਨ ਕਿੰਨੇ ਕੁ ਦਾ ਸੀ? ਮੈਂ ਕਿਹਾ 2-2.5 ਲੱਖ ਦਾ ਸੀ ਜਨਾਬ, ਲਾ ਕੇ ਦੱਸਦਾ ਮੈਂ ਹਿਸਾਬ। LED ਪੂਰੇ 32 ਦੀ ਸੀ ਤੇ ਫਰਿੱਜ ਕਿਸ਼ਤਾਂ ਤੇ ਚੱਕੀ ਸੀ ਜੀ, ਕੰਪਿਊਟਰ ਸੀ ਇੱਕ 30,000 ਹੀ ਤੇ ਉਹਦੀ ਵੀ ਉਹਨਾਂ ਲਾਤੀ ਵਾਰੀ। ਫੋਨ ਸਾਡਾ ਇੱਕ ਐਪਲ ਸੀ ਜੀ, ਵਧੀਆ ਰੇਂਜਰ ਸਾਈਕਲ ਸੀ।
ਲੈਪਟਾਪ ਵਿੱਚ ਬੈੱਡ ਪਿਆ ਸੀ, ਉਹ ਵੀ ਉਹਨਾਂ ਕੱਢ ਲਿਆ ਜੀ। ਘਰ ਵਾਲੀ ਦੇ ਸੈਂਡਲ ਸੀ ਜੀ, ਇੱਕ ਸਾਈਕਲ ਦਾ ਹੈਂਡਲ ਸੀ ਜੀ, ਤੇ ਕੁੱਤਿਆਂ ਵਾਲੀ ਸੰਗਲੀ ਸੀ ਜੀ, ਉਹ ਵੀ ਸਾਡੀ ਮੰਗਣੀ ਸੀ ਜੀ। ਕਹਿੰਦਾ ਹੋਰ? ਮੈਂ ਕਿਹਾ ਦਾਤੀ ਫੜੇ ਤੋਂ ਪੱਖੇ ਸੀ ਜੀ, ਬੜੇ ਸਾਂਭ ਕੇ ਰੱਖੇ ਸੀ ਜੀ। ਗੈਸ ਸਿਲੰਡਰ ਚੁੱਲ੍ਹਾ ਨਾਲੇ ਤੋੜ ਦਿੱਤੇ ਸਭ ਜਿੰਦੇ ਤਾਲੇ, ਬਾਹਰ ਵੱਲੋਂ ਸਭ ਲਾਹ ਕੇ ਲੈ ਗਏ, ਬੂਟ ਧੋਤੇ ਮੇਰੇ ਪਾ ਕੇ ਲੈ ਗਏ। ਕੋਲਗੇਟ ਤੇ ਦੁੱਧ ਮਧਾਣੀ, ਕੀ ਦੱਸਾਂ ਮੈਂ ਰਾਮ ਕਹਾਣੀ, 4 ਕਿਲੋ ਸੀ ਕੱਢਿਆ ਖੋਇਆ, ਉਹ ਵੀ ਉਹਨਾਂ ਕੰਜਰਾਂ ਢੋਇਆ। ਤੇ ਚਾਹ ਲਈ ਜਿਹੜਾ ਦੁੱਧ ਸੀ ਰੱਖਿਆ, ਉਹ ਵੀ ਉਹਨਾਂ ਚੋਰਾਂ ਡੱਫਿਆ, ਕੋਈ ਨਹੀਂ ਛੱਡਿਆ, ਸਭ ਕੁਝ ਲੈ ਗਏ। ਉਹ ਮੈਨੂੰ ਤਾਂ ਵਿੱਚ ਚੱਕਰਾਂ ਪਾ ਗਏ। ਕਹਿੰਦਾ ਹੋਰ? ਮੈਂ ਕਿਹਾ 4 ਕੁ ਤੋਲੇ ਸੋਨੇ ਦੇ ਸੀ, 1.25 ਲੱਖ ਦੇ ਹੋਣੇ ਨੇ ਜੀ। ਤੇ ਪਿੱਤਲ ਦੇ ਕੁਝ ਭਾਂਡੇ ਸੀ, 4 ਟਰੇਆਂ ਦੇਸੀ ਆਂਡੇ ਸੀ ਜੀ। ਤੇ ਫਰਿੱਜ ਵਿੱਚੋਂ ਸਭ ਸਬਜ਼ੀ ਲੈ ਗਏ, ਮੀਟ ਮੁਰਗੇ ਦਾ ਉਹ ਵੀ ਖਾ ਗਏ, ਕੱਚੇ ਪਰਨੇ ਅੱਧੇ ਬਣਾਣਾ, ਉਹ ਇਹ ਵੀ ਸਭ ਕੁਝ ਦੱਸਣਾ ਪੈਣਾ। ਇਹ ਦੱਸੀ ਚੱਲ, ਛੱਡੀ ਕੁਛ ਨਾ। ਮੈਂ ਕੰਘੀ ਵਾਲੇ ਵਾਲ ਸੀ ਸਰ ਜੀ, ਸਣੇ ਲਿਫਾਫਾ ਲੈ ਗਏ ਧਰ ਜੀ। ਤੇ ਆਦੇ ਅੰਬ ਦੇ ਅਚਾਰ ਦਾ ਡੱਬਾ ਤੇ ਫਲੱਸ਼ ਵਾਲਾ ਇੱਕ ਲੋਹੇ ਦਾ ਡੱਬਾ। ਉਹ ਕਹਿੰਦੇ ਹੁਣ ਬਹੁਤ ਹੋ ਗਿਆ ਸਮਾਨ, ਤੇ ਤੂੰ ਆਪਦਾ ਨਾਂ ਪਤਾ ਲਿਖਾ ਤੇ ਜਾ। ਮੈਂ ਕਿਹਾ ਜੀ ਨਾਂ ਪਤਾ ਲਿਖ ਲਓ, shamsher malhi ਪਿੰਡ ਫੂਲ ਟਿਕਾਣਾ ਤੇ ਪਾਰਕ ਬਾਗ ਦੇ ਮਗਰ ਦੀ ਜਾਣਾ। ਫੋਨ ਨੰਬਰ ਵੀ ਦੱਸਾਂ ਸਰ ਜੀ, ਆਉਣ ਲੱਗੇ ਜਾਂ ਦੇਣਾ ਕਰ ਜੀ, 90565 ਹੈ ਅੱਗੇ ਬਾਹਰ ਤੇ 524 ਲੱਗੇ। ਦਿਓ ਇਜਾਜ਼ਤ ਹੁਣ ਮੈਂ ਜਾਵਾਂ, ਪਊ ਤਾਂ ਨਹੀਂ ਮੈਨੂੰ ਮੁੜ ਕੇ ਆਉਣਾ? ਉਹ ਕਹਿੰਦੇ ਮੁੜ ਕੇ ਨਹੀਂ ਆਉਣਾ ਪੈਂਦਾ, ਸਾਡਾ ਚਾਹ ਪਾਣੀ ਕਰ ਤੇ ਜਾ। ਉਹ ਮੈਂ ਕਿਹਾ 100 ਰੁਪਏ ਕੋਲ ਨੇ ਮੇਰੇ, ਕੁਝ ਰੱਖ ਲਓ ਕੁਝ ਮੋੜ ਦਿਓ ਮੇਰੇ, ਤੇ ਮੇਰੇ ਹੁੰਦੇ ਫਿਕਰ ਨਾ ਕਰਿਓ, ਖੁੱਲੇ ਖਰਚੇ ਰੱਜ ਕੇ ਕਰਿਓ, ਲੋੜ ਪਈ ਤਾਂ ਫੇਰ ਦੱਸ ਦਿਓ, ਕੰਮ ਵਾਲੇ ਪਰ ਫੱਟੇ ਚੱਕ ਦਿਓ। ਪੈਸੇ ਨੇ ਕਿਹੜਾ ਨਾਲ ਹੈ ਜਾਣਾ, ਬਣਿਆ ਰਹਿ ਜੇ ਆਉਣਾ ਜਾਣਾ। ਤੇ ਚੰਗਾ ਜੀ ਹੁਣ ਮੈਂ ਹਾਂ ਚੱਲਦਾ, ਕੋਈ ਨਹੀਂ ਪੀਤਾ ਖਾਧਾ ਕੱਲ੍ਹ ਦਾ। ਚੰਗਾ ਸਤਿ ਸ੍ਰੀ ਅਕਾਲ ਜਨਾਬ, ਬਾਕੀ ਮਗਰੋਂ ਕਰਾਂਗੇ ਹਿਸਾਬ। ਮੈਂ ਕਿਹਾ ਮੇਰੀ ਚੋਰੀ ਲੱਭ ਦਿਓ। ਤੇ ਅਗਲੀ ਗੱਲ ਕਰਨ ਲੱਗੇ ਹਾਂ ਆਪਾਂ, ਇਹ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ, ਆਪਾਂ ਸਾਰੇ ਪਰਿਵਾਰਾਂ ਵਾਲੇ ਬੈਠੇ ਆ, ਧੀਆਂ ਭੈਣਾਂ ਵਾਲੇ ਬੈਠੇ ਆ, ਪਰ ਇਹ ਸਮਾਜ ਦਾ ਅਸਲੀ ਸੱਚ ਹੈ, ਇਹ ਸਾਨੂੰ ਕੌੜਾ ਸੱਚ ਮੰਨਣਾ ਹੀ ਪਊਗਾ। ਕਿਉਂਕਿ ਪਖੰਡੀਆਂ ਦੇ ਪੱਲੇ ਕੱਖ ਨਹੀਂ ਹੁੰਦਾ, ਇਹਨਾਂ ਕੋਲੇ ਗੱਲਾਂ ਦਾ ਹੀ ਮੁੱਲ ਹੁੰਦਾ ਤੇ ਗੱਲਾਂ ਦਾ ਹੀ ਖੱਟਿਆ ਖਾਂਦੇ ਆ। ਐਵੇਂ ਜਿਵੇਂ ਕੀ ਹੁੰਦਾ ਕਿ ਇੱਕ ਪਖੰਡੀ ਕਿਸੇ ਪਿੰਡ ਵਿੱਚ ਜਾਂਦਾ ਤੇ ਅੱਗੇ ਪੜ੍ਹੀ ਲਿਖੀ ਕੁੜੀ ਸੁੰਭਰੀ ਜਾਂਦੀ ਹੁੰਦੀ ਹੈ, ਉੱਥੇ ਉਹਨਾਂ ਦੀ ਕੀ ਵਾਰਤਾਲਾਪ ਹੁੰਦੀ ਆ ਤੁਹਾਨੂੰ ਦੱਸਣ ਲੱਗਿਆ।
ਅੱਜ ਲਾਈਵ ਹੀ ਆ, ਲਾਈਵ ਚੱਲੀ ਜਾਂਦਾ, ਲਾਈਵ ਚੱਲੀ ਜਾਂਦਾ, ਚੱਲੀ ਜਾਂਦਾ, ਚੱਲੀ ਜਾਂਦਾ। ਆ ਗੁਰਪ੍ਰੀਤ ਆਇਆ ਪਿਆ, ਚੱਲੀ ਚੱਲੀ ਜਾਂਦਾ ਦੇਖਿਆ।
ਪਖੰਡੀ ਕਹਿੰਦਾ ਜੈ ਸੰਤਾਂ ਦੀ, ਬੋਲ ਬੀਬੀ ਅੰਦਰ ਕੀ ਕਰਦੀ, ਬਾਹਰ ਖੜੇ ਤੇਰੇ ਦੁੱਖਾਂ ਦੇ ਦਰਦੀ ਬਾਬੇ ਨੇ ਚੱਲ ਕੇ ਖੁਸ਼ ਕਰਕੇ ਘੱਲ ਦੇ ਦੁੱਖਾਂ ਤੇਰੇ ਦੂਰ ਨੇ ਤੇ ਬਾਬੇ ਮਸ਼ਹੂਰ ਨੇ। ਲੈ ਬੀਬਾ ਰਾਸ਼ੀ ਤੇਰੀ ਮੱਕਰ ਹੈ, ਚੰਗਾ ਤੇਰਾ ਨਛੱਤਰ ਹੈ, ਪਰ ਇੱਕ ਰੇਖਾ ਥੋੜੀ ਜਿਹੀ ਵਿੰਗੀ ਜਾ ਰਹੀ ਹੈ, ਤਾਂ ਹੀ ਤੈਨੂੰ ਕੋਈ ਚਿੰਤਾ ਸਤਾ ਰਹੀ ਹੈ। ਕਹਿੰਦੀ ਬਾਬਾ ਜੀ ਕੀ ਚਿੰਤਾ ਸਤਾ ਰਹੀ ਹੈ? ਕਹਿੰਦਾ ਭੋਲੀਏ ਦਿਲ 'ਚ ਕਿਸੇ ਨੂੰ ਵਸਾਈ ਬੈਠੀ ਹੈ, ਘਰ ਵਾਲਿਆਂ ਤੋਂ ਛਪਾਈ ਬੈਠੀ ਹੈ, ਤੇਰਾ ਕੋਈ ਵੱਸ ਨਹੀਂ ਚੱਲਦਾ, ਵੱਡਾ ਬੁੜਾ ਬਾਹਰ ਤੋਂ ਨਹੀਂ ਹਲਦਾ, ਤੇ ਫੋਨ ਤੇ ਚਿੱਬੀ ਰਹਿੰਦੀ ਹੈ, ਸਾਰਾ ਦਿਨ ਦੁਖੀ ਰਹਿੰਦੀ ਹੈ, ਕੱਲੀ ਕੱਲੀ ਗੱਲ ਖੋਲ ਕੇ ਰੱਖ ਦੂੰ, ਦਾਨ ਦਕਸ਼ਨਾ ਤੋਂ ਪਾਸਾ ਨਾ ਵੱਟੀ ਨਹੀਂ, ਤੂੰ ਘਰਦਿਆਂ ਨੂੰ ਦੱਸ ਦੂੰ। ਕਹਿੰਦੀ ਬਾਬਾ ਜੀ ਘਰੇ ਨਾ ਦੱਸਿਓ, ਦਾਨ ਦਕਸ਼ਨਾ ਪੂਰੀ ਲੈ ਲਿਓ। ਕਹਿੰਦਾ ਲੈ ਭਗਤੀਏ, ਫਿਰ ਚੋਰੀਓਂ ਫਿਲਮ ਵੀ ਦੇਖ ਕੇ ਆਉਂਦੀ ਸੀ ਤੇ ਘਰਦਿਆਂ ਨੂੰ ਬੇਵਕੂਫ ਬਣਾਉਂਦੀ ਸੀ, ਜ਼ੋਰ ਬਹੁਤ ਲਾਇਆ ਗੱਲ ਸਿਰੇ ਚੜਾ ਨਹੀਂ ਸਕੀ, ਮੌਕਾ ਮਿਲਿਆ ਨਹੀਂ, ਵਿਆਹ ਕਰਾ ਨਹੀਂ ਸਕੀ। ਤੇ ਦੇਖ ਫਿਰ ਬਾਬਿਆਂ ਨੇ ਖੋਲੀ ਅੱਜ ਪਟਾਰੀ, ਮੁੰਡੇ ਦਾ ਨਾਂ ਦੱਸ ਦੇ, ਤੇਰੇ ਵਿਆਹ ਦੀ ਕਰਾ ਦਈਏ ਤਿਆਰੀ। ਕਹਿੰਦੀ ਬਾਬਾ ਜੀ ਮੁੰਡੇ ਦਾ ਨਾਂ ਤਾਂ ਆਹ ਹੈ।
ਕਹਿੰਦਾ ਲੈ ਭਗਤੇ ਫਿਰ ਟਿੱਲੇ ਤੇ ਸੰਤਾਂ ਦਾ ਡੇਰਾ ਤੇ ਕੱਲ੍ਹ ਦੁਪਹਿਰ ਨੂੰ ਪਾ ਦੀਂ ਫੇਰਾ। ਸਤਰੰਗੀ ਮਠਿਆਈ ਤੇ 5100, ਧੂਣੇ ਦੇ 1100 ਖਰਚਾ ਜੀ ਸ਼ਾਮ ਨੂੰ ਮੋਹਣੀ ਦੇ ਟੂਣੇ ਦੇ। ਦੇਖੀਂ ਫਿਰ ਰਾਤੋਂ ਰਾਤ ਭਾਜੜਾਂ ਪਵਾ ਕੇ ਰੱਖ ਦੂੰ, ਤੇਰੇ ਦਾ ਕੀ ਗਵਾਂਢੀਆਂ ਦੇ ਵੀ ਬਰਾਤ ਮੰਗਾ ਕੇ ਰੱਖ ਦੂੰ, ਕਿਉਂਕਿ ਗੱਲਾਂ ਹੀ ਹੁੰਦੀਆਂ। ਕਹਿੰਦੀ ਬਾਬਾ ਜੀ ਫੇਰ ਤਾਂ ਇੱਕ ਵਿਆਹ ਹੋਰ ਕਰਵਾਉਣਾ। ਕਹਿੰਦਾ ਲੈ ਭਗਤੇ ਫਿਰ ਅੱਜ ਤੋਂ ਸਾਰੀ ਚਿੰਤਾ ਛੱਡ ਦੇ, ਆਪਣੇ ਨਾਲ ਹੀ ਉਹਦਾ ਵੀ ਕੰਮ ਕਰ ਦੇ, ਦੋਨਾਂ ਦੀਆਂ ਫੋਟੋਆਂ ਤੇ ਡਬਲ ਖਰਚਾ। ਦੇਖ ਦਿਨਾਂ 'ਚ ਹੁੰਦੀ ਤੁਹਾਡੇ ਵਿਆਹ ਦੀ ਚਰਚਾ, ਪਰ ਰਾਹੂ ਕੇਤੂ ਥੋੜ੍ਹਾ ਜਿਹਾ ਤੰਗ ਕਰਦੇ ਆ, ਉਹ ਵੀ ਆਪਣੀ ਵੱਖਰੀ ਮੰਗ ਕਰਦੇ ਆ। ਰਾਹੂ ਮੁਰਗਾ ਤੇ ਕੇਤੂ ਬੋਤਲ ਮੰਗਦਾ, ਬੋਤਲ ਘਰ ਦੀ ਤੇ ਮੁਰਗਾ ਕਾਲੇ ਰੰਗ ਦਾ, ਸਤਰੰਗਾ ਧਾਗਾ ਤੇ ਚਾਂਦੀ ਦਾ ਤਵੀਤ ਬੱਚਾ, ਉਹ ਖੱਬੇ ਡੌਲੇ ਤੇ ਬੰਨ੍ਹ ਲਈਂ ਠੀਕ ਬੱਚਾ, ਤੇ ਕਾਪੀ ਪੈਨ ਹੁਣ ਚੱਕ ਲੈ ਤੂੰ ਬੱਚਾ, ਨੰਬਰ ਬਾਬਿਆਂ ਦਾ ਲਿਖ ਲੈ ਤੂੰ ਪੱਕਾ। 90 56 56 ਦੇ ਪਿੱਛੇ 25 24, ਤੇ ਰੱਖੀਂ ਸੰਗ ਨਾ ਦੱਸੀਂ ਗੱਲ ਹੋਈ ਜੋ ਵੀ, ਪਿੰਡ ਫੂਲ ਜਮੱਲੀ ਦਾ ਮਸ਼ਹੂਰ ਡੇਰਾ।